ਬੀਜੇਪੀ ਦਾ ਇੱਕ Som Parkash ਜੀ, ਬੀਜੇਪੀ ਦਾ ਇੱਕ ਵਫਦ ਅੱਜ ਰਾਜ ਇਲੈਕਸ਼ਨ ਕਮਿਸ਼ਨ ਨੂੰ ਮਿਲਿਆ, ਕੀ ਕੁਝ ਮੰਗਾਂ ਰੱਖੀਆਂ ਗਈਆਂ, ਗੱਲਬਾਤ ਕਰਾਂਗੇ। Som Parkash ਜੀ, ਕੀ ਕੁਝ ਮੰਗਾਂ ਰੱਖੀਆਂ ਗਈਆਂ? ਤੁਹਾਡਾ ਇੱਕ ਵਫਦ ਪਹਿਲਾਂ ਵੀ 2 ਦਿਨ ਪਹਿਲਾਂ ਆ ਕੇ ਰਾਜ ਕਮਿਸ਼ਨ ਨੂੰ ਮਿਲ ਕੇ ਗਿਆ ਸੀ।
ਪਹਿਲਾਂ ਵੀ ਮਿਲ ਕੇ ਗਏ ਸੀ ਜੀ। ਹੁਣ ਇਸ ਕਰਕੇ ਜ਼ਿਆਦਾ ਮੇਨਲੀ ਅਸੀਂ ਕਪੂਰਥਲਾ ਜ਼ਿਲ੍ਹੇ ਦੀਆਂ ਜਿਹੜੀਆਂ ਧਾਂਦਲੀਆਂ ਹੋਈਆਂ, ਪੰਚਾਇਤ ਦੀਆਂ ਇਲੈਕਸ਼ਨਾਂ, ਜਿਹੜੀ ਵੋਟਰ ਲਿਸਟਾਂ ਬਣੀਆਂ, ਉਹ ਜਿਹੜਾ ਡਿਫਾਈਨਡ ਨੋਟੀਫਿਕੇਸ਼ਨ ਦਾ ਏਰੀਆ ਦੱਸਿਆ ਵਾਰਡਾਂ ਦਾ, ਉਹ ਤੋਂ ਬਾਹਰ ਜਾ ਕੇ ਜਿਹੜੇ ਉਸ ਵਾਰਡ 'ਚ ਹੋਣੇ ਚਾਹੀਦੇ ਸੀ ਉਹ ਕਿਸੇ ਹੋਰ ਵਾਰਡ 'ਚ ਪਾਤੇ, ਹੋਰਨਾਂ ਵਾਰਡਾਂ ਦੇ ਕੈਂਡੀਡੇਟ ਦੂਸਰੇ ਵਾਰਡਾਂ 'ਚ ਪਾਤੇ, ਆਪਸ ਵਿੱਚ ਇੰਟਰਮਿੰਗਲ ਕਰਤੀਆਂ, ਜਸਟ ਟੂ ਇਨਸ਼ੋਰ ਕਿ ਜਿਹੜਾ ਦੂਸਰੀ ਪਾਰਟੀਆਂ ਦਾ ਕੋਈ ਬੰਦਾ ਨਾ ਜਿੱਤ ਸਕੇ। ਆਮ ਆਦਮੀ ਪਾਰਟੀ ਨੇ ਧੱਕੇ ਨਾਲ ਹੀ ਜਾਣਬੁੱਝ ਕੇ ਵੋਟਾਂ ਅੱਗੇ ਪਿੱਛੇ ਕੀਤੀਆਂ ਨੇ।
ਇਹ ਸਾਰੇ ਮਤਲਬ ਪੂਰੇ punjab ਭਰ ਦੇ ਵਿੱਚ ਹੀ ਜਿਹੜਾ ਹੈਗਾ ਲੋਕ ਇੱਥੋਂ ਆ ਰਹੇ ਆ ਔਰ ਕਹਿ ਰਹੇ ਵੀ ਇਹ ਕੁਝ ਹੋ ਰਿਹਾ, ਧਾਂਦਲੀ ਹੋ ਰਹੀ ਜਿਸ ਤਰੀਕੇ ਨਾਲ।
ਧੱਕਾ ਬਿਲਕੁਲ ਹੋਇਆ, ਸਾਰੇ punjab 'ਚ ਹੋਇਆ, ਇਸ ਕਰਕੇ ਲੋਕੀ ਆ ਰਹੇ ਨੇ।
ਸੋ ਕਿਵੇਂ ਤੁਸੀਂ ਕਿਸ ਤਰੀਕੇ ਦੀ ਗੱਲਬਾਤ ਹੋਈ ਹੈ ਤੁਹਾਡੇ ਨਾਲ, ਕੀ ਆਸ਼ਵਾਸਨ ਦਿੱਤਾ ਹੈ ਰਾਜ ਕਮਿਸ਼ਨ ਨੇ?
ਚੀਫ ਇਲੈਕਸ਼ਨ ਕਮਿਸ਼ਨਰ ਦੇ ਧਿਆਨ 'ਚ ਸਾਰੀ ਗੱਲ ਲਿਆਂਦੀ ਹੈ, ਉਹਨਾਂ ਮਹਿਸੂਸ ਵੀ ਕਰਦੇ ਨੇ, ਪਰ ਉਹਨਾਂ ਨੇ ਕਿਹਾ ਅਸੀਂ ਡੀਸੀ ਤੋਂ ਇਹਦੇ ਕਮੈਂਟਸ ਲਵਾਂਗੇ ਜੋ ਉਹਨਾਂ ਦਿੱਤਾ ਤੇ ਜੋ ਬਣਦੀ ਕਾਰਵਾਈ ਕਰਨਗੇ।
ਕਿਉਂਕਿ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ, ਕਹਿੰਦੇ ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਦੇਤਾ, ਜਿੱਥੇ ਇੱਕ ਇੱਕ ਸੀਟ ਹੈ ਰਿਜ਼ਰਵੇਸ਼ਨ ਦੀ, ਇੱਕ ਇੱਕ ਪਰਿਵਾਰ ਹੈ, ਉਹ ਵੀ ਪਿੰਡ ਜਿਹੜਾ ਰਿਜ਼ਰਵ ਕਰਤਾ ਐਸਸੀ ਵਾਸਤੇ।
ਦੇਖੋ, ਇਲੈਕਸ਼ਨ ਕਮਿਸ਼ਨ ਦਾ ਜੋ ਡੀਸੀ ਨੇ ਕਰਨਾ ਹੁੰਦਾ, ਡੀਸੀ ਨੇ ਕੀਤਾ, ਕੀਤੇ ਤੇ ਗਲਤ ਬਹੁਤ ਜਗ੍ਹਾ ਬਹੁਤ ਗਲਤੀਆਂ ਕੀਤੀਆਂ ਨੇ, ਪਰ ਇਲੈਕਸ਼ਨ ਕਮਿਸ਼ਨ ਕਹਿੰਦਾ ਮੇਰੇ ਨੂੰ ਹੈ ਹੀ ਨਹੀਂ, ਕਰਨਾ ਹੀ ਐਜ਼ ਪਰ ਐਕਟ ਡੀਸੀ ਨੇ ਕਰਨਾ ਹੁੰਦਾ।
ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਪਈਆਂ, ਲਗਭਗ 40 ਤੋਂ 45 ਪਟੀਸ਼ਨਾਂ ਪੈਤੀਆਂ ਪੀਆਈਐਲ, ਉਹਦੇ ਵਿੱਚ ਇਹ ਵੀ ਕਿਹਾ ਗਿਆ ਹੈ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਰਿਕਾਰਡ ਜਿਹੜਾ ਹਾਈ ਕੋਰਟ ਨੇ ਮੰਗਵਾਇਆ। ਇਸ ਪ੍ਰਤੀਕਿਰਿਆ ਨੂੰ ਕਿਵੇਂ ਦੇਖਦੇ ਹੋ?
ਜੋ ਹਾਈ ਕੋਰਟ ਨੇ ਕੀਤਾ ਉਹ ਠੀਕ ਹੈ ਜੀ, ਹਾਈ ਕੋਰਟ ਜੋ ਵੀ ਫੈਸਲਾ ਕਰੇਗੀ ਸਾਰਿਆਂ ਨੂੰ ਮੰਨਣਾ ਪੈਣਾ।
ਸੋ ਇਸ ਤਰੀਕੇ ਦੇ ਨਾਲ ਜੇਕਰ ਗੱਲ ਕਰੀਏ ਤਾਂ ਕਿਵੇਂ ਇਹ ਪੂਰਾ ਪ੍ਰਤੀਕਿਰਿਆ ਜਿਹੜੀ ਪੂਰੀ ਹੋਣੀ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਨੂੰ ਬੀਜੇਪੀ ਔਰ ਕਾਂਗਰਸ ਦੇ ਤਮਾਮ ਜਿਹੜੇ ਲਗਾਤਾਰ ਪਾਰਟੀ ਦੇ ਨੁਮਾਇੰਦੇ ਨੇ ਉਹ ਮਿਲ ਰਹੇ ਨੇ, ਲੇਕਿਨ ਕੀ ਕੁਝ ਨਿਕਲ ਕੇ ਆਉਂਦਾ ਹੈ, ਕਿਸ ਤਰੀਕੇ ਦੀ ਆਸ਼ਵਾਸਨ ਦਿੱਤਾ ਜਾਂਦਾ, ਜਿਹੜੇ ਕੰਮ ਜਿਹੜੇ ਨੇ ਪ੍ਰਤੀਕਿਰਿਆ ਸਿਰੇ ਚੜ੍ਹਦੀ, ਉਹ ਦੇਖਣਾ ਹੋਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Chandigarh.